ਬਚਾਓ ਦੀ ਸੋਚੋ, ਬਚਾਓ ਕਿਹੜੇ ਰਸਤੇ ਕਰਨਾ। ਬੋਲ ਤਾਂ ਬਹੁਤ ਕੁਝ ਬੈਠੇ, ਬਚਾਓ ਹੁਣ ਕਿਵੇਂ ਹੋਊ ਤੁਹਾਡਾ? ਦੂਜੇ ਪਾਸੇ ਤੋਂ ਬਾਹਰ ਆਉਂਦਾ ਨਾ ਹੁਣ ਗਿਆਨ ਖੜਕ ਦਾ ਚੱਲ ਪਿਆ। ਆਪਣਾ ਬਚਾਓ ਕਰੋ, ਹੁਣ ਤੁਹਾਡਾ ਬਚਾਓ ਹੈ ਕਿੱਥੋਂ?
ਭੁਜ ਦੰਡ ਅਖੰਡੰ।
ਜਿਹੜੀ ਭੁਜਾ ਹੈ ਜਿਹਦੇ ਹੱਥ 'ਚ ਹੈ, ਇੱਕ ਤਾਂ ਤਲਵਾਰ ਹੈ, ਇੱਕ ਭੁਜਾ ਜਿਹਦੇ ਹੱਥ 'ਚ ਹੈ, ਉਹ ਅਖੰਡਕ ਹੈ। ਐ ਨਹੀਂ ਵੀ ਉਹਨੂੰ ਭੁਜਾ ਨੂੰ ਵੱਢ ਦੂ ਕੋਈ, ਇਹ ਕੋਈ
ਭੁਜ ਦੰਡ ਅਖੰਡੰ।
ਉਹ ਦੰਡ ਦੇਣ ਵਾਲੀ ਹੈ ਇਹ, ਉਹ ਭੁਜਾ ਹੀ ਦੰਡ ਦਿੰਦੀ। ਦੰਡ ਤਾਂ ਉਹਨੇ ਦੇਣਾ ਗਾਹਾਂ ਪਿੱਛੇ ਵਾਲੇ ਨੇ। ਤਲਵਾਰ ਤਾਂ ਚੱਲਣੀ ਹੈ, ਚਲਾਉਣੀ ਉਹਨੇ। ਸਜ਼ਾ ਤਾਂ ਉਹ ਪਿਛਲਾ ਦਿੰਦਾ। ਇਹ ਕੀਤੇ ਦੀ ਸਜ਼ਾ ਇਹਨਾਂ ਨੂੰ ਉਹਨੇ ਦੇਣੀ ਹੈ ਹੁਣ। ਇਹ ਬੰਦਾ ਨਹੀਂ ਕੋਈ ਦੇ ਸਕਦਾ ਸਜ਼ਾ। ਬੰਦਾ ਕੌਣ ਹੁੰਦਾ? ਬੰਦੇ ਦੇ ਹੱਥ ਤਾਂ ਕੁਝ ਹੁੰਦਾ ਹੀ ਨਹੀਂ। ਇਹਨੇ ਮਾਨਸ ਕਿਆ ਵਿਚਾਰਾ, ਮਾਨਸ ਕੀ ਚੀਜ਼ ਹੈ? ਮਾਨਸ ਤਾਂ ਕੁਝ ਵੀ ਨਹੀਂ, ਕੋਈ ਵੀ ਨਹੀਂ। ਇਹ ਆਪਣੇ ਆਪ ਨੂੰ ਸਮਝਦੇ ਹੋਣਗੇ, ਕੁਝ ਵੀ ਨਹੀਂ ਹੋਣਗੇ। ਜੇ ਸਮਝਦੇ ਨੇ ਤਾਂ ਮੂਰਖ ਨੇ, ਜੇ ਸਮਝਦੇ ਨੇ ਤਾਂ ਬਿਲਕੁਲ ਹੀ ਸਿੱਖ ਨਹੀਂ ਹਨ। ਜੇ ਸਿੱਖ ਨੇ ਕਮ ਸੇ ਕਮ ਸਮਝਦੇ ਨਾ ਹੈ ਆਪਣੇ ਆਪ ਨੂੰ। ਸਾਡੇ ਤਾਂ ਗੁਰੂ ਨਹੀਂ ਸਮਝਦੇ ਜਿਨ੍ਹਾਂ ਨੂੰ ਅਸੀਂ ਗੁਰੂ ਮੰਨੀ ਬੈਠੇ ਹਾਂ ਆਪਣੇ ਆਪ ਨੂੰ। ਉਹ ਕਹਿੰਦੇ ਨਾਨਕ ਕਿਆ ਵਿਚਾਰ, ਨਾਨਕ ਕਿਆ ਮਨੁੱਖ। ਨਾਨਕ ਕਹਿੰਦਾ ਮਨੁੱਖ ਕੀ ਚੀਜ਼ ਹੈ? ਮਨੁੱਖ ਤਾਂ ਕੋਈ ਚੀਜ਼ ਹੈ ਹੀ ਨਹੀਂ। ਮਨੁੱਖ ਤਾਂ ਐਵੇਂ ਆਕੜਿਆ ਫਿਰਦਾ ਵੀ ਮੈਂ ਪਤਾ ਨਹੀਂ ਅਖਬਾਰ ਦੇ ਸਿਰ ਤੇ ਝੂਠ ਨੂੰ ਸੱਚ ਬਣਾ ਦੂੰਗਾ। ਵਾਹ ਬਈ ਵਾਹ, ਬਈ ਬਾਰ-ਬਾਰ ਕਹੀ ਜਾਈਏ ਨਾ। ਇਹ ਜਿਹੜੇ ਕਪਟੀ ਆਦਮੀ, ਝੂਠੇ ਆਦਮੀ ਬਤਾਲੇ ਨੇ ਨਾ, ਉਹਨਾਂ ਦੀ ਫਿਲਾਸਫੀ ਇਹ ਹੈ ਮੰਨਣਾ। ਉਹ ਮੰਨਦੇ ਨੇ ਝੂਠ ਨੂੰ ਬਾਰ-ਬਾਰ ਰਿਪੀਟ ਕਰੀ ਜਾਓ, ਲੋਕ ਉਹਨੂੰ ਸੱਚ ਮੰਨ ਲੈਂਦੇ ਨੇ। ਇਹ ਗੱਲ ਤਾਂ ਗੁਰਬਾਣੀ ਨਹੀਂ ਮੰਨਦੀ ਇਹਨੂੰ, ਗੁਰਬਾਣੀ ਨਹੀਂ ਮੰਨਦੀ ਇਹ ਗੱਲ ਨੂੰ। ਇਹ ਝੂਠੇ ਲੋਕਾਂ ਦੀ ਮਾਨਤਾ ਹੋ ਸਕਦੀ ਹੈ। ਤੂੰ ਸੱਚ ਬਣਾ ਕੇ ਦਿਖਾ ਦੀਂ। 100 ਸਾਲ ਲਿਖੀ ਜਾ, 10 ਸਾਲ ਚ ਕੀ ਵਿਗਾੜਤਾ ਤੈਂ? 10 ਸਾਲ ਹੋ ਗਏ ਇਹਨੂੰ ਲਿਖਦੇ ਨੂੰ, ਕੀ ਵਿਗਾੜਤਾ? ਕੁਝ ਨਹੀਂ ਵਿਗੜਿਆ, ਕਿਸੇ ਨੇ ਜਵਾਬ ਨਹੀਂ ਦਿੱਤਾ ਤੇਰਾ ਬਹੁਤਾ। ਅੱਧਾ 9 ਸਾਲ ਹੋ ਗਏ, 9ਵੇਂ ਸਾਲ 10ਵੇਂ ਸਾਲ ਅਸੀਂ ਜਵਾਬ ਦੇਣ ਲੱਗੇ ਹੁਣ। ਤੂੰ ਆਪਣਾ ਬਚਾਓ ਕਰ ਲਈਂ, ਤੇਰਾ ਕੀ ਬਣੂਗਾ ਹੁਣ? ਤੂੰ 10 ਸਾਲ ਦੱਸ ਕੀ ਕਰਤਾ? ਜਿਹੜੇ ਬੰਦੇ ਨਾਲ ਤੇ ਉਹ ਵੀ ਟੁੱਟ ਗਏ, ਜਿਹੜੇ ਸਿਆਣੇ ਬੰਦੇ ਤੇ ਸਾਰੇ ਛੱਡ ਕੇ ਪਿੱਛੇ ਪਿੱਛੇ ਹੋ ਗਏ। ਕਿਉਂ ਹੋ ਗਏ ਵੀ ਪਿੱਛੇ ਤੇਰੇ ਨਾਲੋਂ? ਹੋਰ ਕੀ 10 ਸਾਲ ਤਾਂ ਜੋੜਿਆ ਕਿਹਨੂੰ ਹੈ? ਟੁੱਟੇ ਹੀ ਨੇ ਬੰਦੇ।
ਟੁੱਟੇ ਬੰਦੇ ਤਾਂ ਨੇ ਝੂਠ ਸਾਬਤ ਹੋਈ ਜਾਂਦਾ। ਤੂੰ ਕਿਸੇ ਤੇ ਵਿਸ਼ਵਾਸ ਨਹੀਂ ਕਰਦਾ, ਕੋਈ ਤੇਰੇ ਤੇ ਕਾਹਤੇ ਕਰੂਗਾ? ਐ ਕਾਫਲੇ ਬਣਦੇ ਹੁੰਦੇ ਨੇ ਜਿਵੇਂ ਤੂੰ ਬਣਾ ਲੇਗਾ। ਜਿਹੜਾ ਆਦਮੀ ਕਪਟੀ ਹੈ, ਕਿਸੇ ਤੇ ਵਿਸ਼ਵਾਸ ਹੀ ਨਹੀਂ ਕਰਨਾ, ਉਹਦੇ ਨਾਲ ਕੌਣ ਤੁਰੂਗਾ? ਉਹਦੇ ਨਾਲ ਕੋਈ ਮੂਰਖ ਨਾਲ ਕੋਈ ਤੁਰਦਾ ਹੁੰਦਾ। ਜਿਹੜੇ ਤੇਰੇ ਨਾਲ 10 ਬੰਦੇ ਤੇ ਉਹ ਬਣਾ ਰਹੇ ਤੇਰੇ ਨਾਲ ਤਾਂ। ਹਾਂਜੀ।
ਭੁਜ ਦੰਡ ਅਖੰਡੰ ਤੇਜ ਪ੍ਰਚੰਡੰ।
ਤੇਜ ਪ੍ਰਚੰਡੰ, ਪ੍ਰਚੰਡ ਤੇਜ ਹੈ, ਪ੍ਰਚੰਡ ਤੇਜ ਹੈ। ਸੂਰਜ ਤਾਂ ਜਿਵੇਂ ਸੂਰਜ ਦਾ ਤੇਜ ਪ੍ਰਚੰਡ ਹੈ ਨਾ, ਸਾਡੇ ਕੋਲ ਐਡਾ ਬੜਾ ਹੋਰ ਕੋਈ ਦੀਵਾ ਨਹੀਂ ਸੰਸਾਰ 'ਚ। ਜੇ ਆਪਾਂ ਦੀਵਾ ਮੰਨੀਏ ਨਾ ਸੰਸਾਰ ਦਾ ਸੂਰਜ, ਇਹੋ ਜਿਹਾ ਉਹ ਪ੍ਰਚੰਡ ਹੈ ਜਿਹਦੇ ਮੂਹਰੇ ਕੋਈ ਸੰਸਾਰ ਦੀ ਅਕਲ ਕੰਮ ਨਹੀਂ ਕਰ ਸਕਦੀ। ਜਿਵੇਂ ਸੰਸਾਰ ਦਾ ਕੋਈ ਦੀਵਾ ਸੂਰਜ ਮੂਹਰੇ ਕੁਝ ਨਹੀਂ ਨਾ ਕਰਦਾ, ਐ ਦੁਨਿਆਵੀ ਕੋਈ ਅਕਲ, ਦੁਨਿਆਵੀ ਅਕਲ ਇੱਕ ਦੀਪ ਹੈ, ਉਹ ਸੂਰਜ। ਸੰਸਾਰੀ ਅਕਲ ਦਾ ਇੱਕ ਦੀਵਾ ਹੈ, ਬਿਲਕੁਲ ਦੀਵੇ ਜਿੰਨੀ ਲਾਈਟ ਹੈ। ਉਹ ਹੋਵੇ ਨਾ ਹੋਵੇ ਕੋਈ ਫਰਕ ਨਹੀਂ ਪੈਂਦਾ ਉਹਦਾ।
ਜੋਤਿ ਅਮੰਡੰ।
ਜੋਤ ਅਮੰਡੰ।
ਭਾਨ ਪ੍ਰਭੰ।
ਜੋਤ ਕੈਸੀ ਹੈ? ਪਾਨ ਜਿਹੜਾ ਹੁੰਦਾ ਨਾ ਸੂਰਜ, ਇਹ ਸਮਝ ਲਓ ਉਹਦੀ ਪ੍ਰਭਾ ਵਰਗੀ ਹੈ। ਉਹੀ ਸੂਰਜ ਦੀ ਪ੍ਰਭਾ ਜੈਸੀ ਧੁੱਪ ਹੈ ਨਾ, ਇੰਨੀ ਨਿਖਰਵੀਂ ਜੋਤ ਹੈ ਉਹ। ਸਪਸ਼ਟ ਰੋਸ਼ਨੀ ਹਰੇਕ ਚੀਜ਼ ਦੀਂਹਦੀ ਹੈ ਉਹਦੇ ਵਿੱਚ। ਕੁਛ ਦੇਖੋ, ਚਾਨਣੀ ਚੰਦਰਮਾ ਦੀ ਵੀ ਹੁੰਦੀ ਹੈ ਰਾਤ ਨੂੰ। ਪੂਰਨਮਾਸ਼ੀ ਦੇ ਚੰਦਰਮੇ ਨੂੰ ਗ੍ਰੰਥਾਂ ਦੇ ਵਿੱਚ ਸਭ ਤੋਂ ਵੱਡਾ ਮੰਨਿਆ ਹੋਇਆ। ਇਹਨਾਂ ਨੇ 16 ਕਲਾਂ ਸੰਪੂਰਨ ਨੂੰ ਵੱਡਾ ਅਵਤਾਰ ਮੰਨਿਆ ਹੋਇਆ। ਗੁਰਬਾਣੀ ਨਹੀਂ ਮੰਨਦੀ ਹੈ। ਚੰਦਰਮਾ ਪੂਰਨਮਾਸ਼ੀ ਦਾ ਵੀ ਹੋਵੇ, ਹੁੰਦੀ ਰਾਤ ਹੈ, ਦਿਨ ਨਹੀਂ ਹੁੰਦਾ। ਸੂਰਜ ਨਿਕਲਦੇ ਸਾਰੇ ਦਿਨ ਚੜ੍ਹ ਜਾਂਦਾ, ਚੰਦਰਮਾ ਤਾਰੇ ਫਿੱਕੇ ਪੈਣ ਲੱਗ ਜਾਂਦੇ ਨੇ। ਇਹ ਉਹ ਸੂਰਜ ਹੈ ਜਾਂ ਨਿਕਲਣਾ ਨਾ, ਇਹ ਜਿਹੜੇ ਛੋਟੇ ਛੋਟੇ ਨੇ ਗਿਆਨ ਵਾਲੇ ਤਾਰੇ, ਰਿਸ਼ੀ ਮੁਨੀਆਂ ਨੂੰ ਤਾਰੇ ਮੰਨਿਆ ਹੋਇਆ ਗੁਰਬਾਣੀ ਨੇ। ਜਿਹੜੇ ਵੱਡੇ ਅਵਤਾਰ ਨੇ ਜਿਨ੍ਹਾਂ ਨੇ ਬਣਾਏ ਨੇ ਮੱਤ, ਉਹਨਾਂ ਨੂੰ ਤਾਰੇ ਹੀ ਮੰਨਿਆ ਹੋਇਆ। ਕ੍ਰਿਸ਼ਨ ਵਰਗਿਆਂ ਨੂੰ ਇਹਨਾਂ ਨੇ ਉਪਾਧੀ ਦਿੱਤੀ ਉਹਨਾਂ ਲੋਕਾਂ ਨੇ ਵੀ ਇਹ ਚੰਦਰਮੇ ਦਾ ਲਾਈਟ ਹੈ। ਰਾਮਚੰਦਰ ਨੂੰ ਕਿਹਾ 14 ਕਲਾ, ਕ੍ਰਿਸ਼ਨ ਨੂੰ ਕਿਹਾ 16 ਕਲਾ। ਉਹਨਾਂ ਨੇ ਕਿਹਾ ਨਾ, ਗੁਰਬਾਣੀ ਨੇ ਤਾਂ ਨਹੀਂ ਦਿੱਤੀ ਨਾ ਇਹ ਉਪਾਧੀ, ਉਹਨਾਂ ਨੇ ਦੇ ਦਿੱਤੀ। ਖਬਰ ਕਿਹੜੇ ਲਾਲਚ ਨੂੰ ਦੇ ਦਿੱਤੀ। ਉਹ ਰਾਜਾ ਸੀਗਾ, ਉਹ ਵਿਦਵਾਨ ਸੀ, ਕਿਸੇ ਲਾਲਚ ਨੂੰ ਦੇ ਦਿੱਤੀ ਹੋਊ।
ਪਰ ਰਾਤ ਇਹ ਹੁੰਦੀ ਹੈ, ਉਹ ਕਲੀਅਰ ਨਹੀਂ ਹੁੰਦਾ ਕੁਝ ਵੀ ਰਾਤ ਨੂੰ, ਬਹੁਤ ਦੂਰ ਤੱਕ ਨਹੀਂ ਦੀਂਹਦਾ ਹੈ, ਦਿਨ ਵਰਗੀ ਲਾਈਟ ਨਹੀਂ ਹੁੰਦੀ। ਦਿਨ ਜਦ ਚੜ੍ਹਦਾ ਜਾਂ ਸੱਚ ਪ੍ਰਗਟ ਹੁੰਦਾ, ਜਦ ਵਿਵੇਕ ਬੁੱਧੀ ਪ੍ਰਗਟ ਹੁੰਦੀ ਹੈ ਨਾ, ਫਿਰ ਰੁੱਤ ਆਉਂਦੀ ਹੈ। ਭਾਵੇਂ ਰੁੱਤ ਆਉਂਦੀ ਹੈ, ਮੇਘ ਵਰਸਦਾ, ਪਰ ਮੇਘ ਵੀ ਕੁਛ ਨਹੀਂ ਹੁੰਦਾ। ਮੇਘੇ ਕੇ ਹੱਥ
ਕਿਛ ਨਹੀਂ।
ਕਿਸ ਨਹੀਂ।
ਕੁਛ ਨਹੀਂ, ਮੇਘੇ ਦੇ ਹੱਥ ਕੁਛ ਨਹੀਂ। ਮੇਘਾ ਤਾਂ ਕਿਸੇ ਦੇ ਹੱਥ 'ਚ ਖੇਲਦਾ, ਮੇਘਾ ਤਾਂ ਆਪ ਕਿਸੇ ਦੇ ਹੁਕਮ ਚੱਲਦਾ, ਮੇਘੇ ਦੇ ਹੱਥ ਕੁਛ ਨਹੀਂ ਹੁੰਦਾ। ਉਹਨਾਂ ਨੇ ਤਾਂ ਕਿਹਾ ਵੀ ਸਾਨੂੰ ਕਿਤੇ ਨਾ ਸਮਝ ਲਿਓ ਵੀ ਅਸੀਂ ਕੁਛ ਹੈਗੇ ਹਾਂ, ਸਾਨੂੰ ਨਾ ਸਮਝ ਲਿਓ ਵੀ ਕੁਛ ਹੈਗੇ ਹਾਂ, ਅਸੀਂ ਤਾਂ ਕਿਸੇ ਦੇ ਹੱਥ 'ਚ ਖੇਡਦੇ ਹਾਂ। ਨਾਨਕ ਤਾਂ ਆਪ ਹੁਕਮੀ ਬੰਦਾ। ਆ ਜਿਹੜਾ ਬਾਕੀ ਝੂਠ ਬੋਲਿਆ ਹੋਇਆ ਇਹਨਾਂ ਦਾ ਹੀ ਹੈ, ਇਹ ਜਿਹਾ ਵਿਦਵਾਨਾਂ ਦਾ ਹੀ ਹੈ। ਅੱਜ ਇਹ ਸ਼ਰੀਕ ਪੈਦਾ ਕਰਤਾ ਜੀ, ਉਹ ਕਰਤਾ ਜੀ, ਇੱਥੇ ਸ਼ਰੀਕ ਹੁੰਦਾ ਹੀ ਨਹੀਂ, ਉਹ ਤਾਂ ਨਿਰਸ਼ਰੀਕ ਹੈ। ਸ਼ਰੀਕ ਪੈਦਾ ਕਰ ਦੋਗੇ ਤੁਸੀਂ ਉਹਦਾ। ਸਾਰੀ ਬਾਣੀ ਇੱਕ ਜਗ੍ਹਾ ਤਾਂ ਹੀ ਕੀਤੀ ਹੈ, ਕਬੀਰ ਦੀ ਬਾਣੀ ਵਿੱਚ ਰਲਾਤੀ। ਕਾਹਦੇ ਰਲਾਤੀ? ਕਾਹਦੇ ਰਲਾਤੀ? ਸ਼ਰੀਕ ਉਹੀ ਜਿਹੀ ਬਾਣੀ ਕਬੀਰ ਦੀ, ਉਹੀ ਜਿਹੀ ਗੁਰੂ ਨਾਨਕ ਦੀ ਹੈ, ਉਹੀ ਜਿਹੀ ਭਗਤਾਂ ਦੀ, ਉਹੀ ਜਿਹੀ ਸੱਤੇ ਬਲ ਬਣਦੀ ਹੈ। ਇਹ ਆਪਸ ਵਿੱਚ ਹੀ ਸ਼ਰੀਕ ਨਹੀਂ ਹੁੰਦੀ ਕਿਸੇ ਦੇ। ਸੱਚ ਸੱਚ ਦਾ ਸ਼ਰੀਕ ਕਦੇ ਨਹੀਂ ਹੁੰਦਾ, ਝੂਠਿਆਂ ਦੇ ਸ਼ਰੀਕ ਹੁੰਦੇ ਨੇ। ਸੱਚ ਜਿੰਨਾ ਮਰਜ਼ੀ ਹੋਵੇ ਇੱਕ ਥਾਂ ਹੋ ਜਾਂਦਾ, ਸ਼ਰੀਕ ਨਹੀਂ ਹੁੰਦਾ। ਚਾਹੇ 100 ਗ੍ਰੰਥ ਲਿਆਓ ਸੱਚ ਦਾ, ਉਹ ਸ਼ਰੀਕ ਨਹੀਂ ਹੁੰਦਾ ਇੱਕ ਦੂਏ ਦੇ। ਉਹੀ ਗੱਲ ਉਹ ਕਹਿੰਦਾ, ਉਹੀ ਉਹ ਕਹਿੰਦਾ।
ਝੂਠ।
ਸ਼ਰੀਕ ਤਾਂ ਉਹ ਹੈ ਜਿਹੜਾ ਉਹਦੇ ਖਿਲਾਫ ਬੋਲੇ। ਸ਼ਰੀਕ ਹੁੰਦਾ ਖਿਲਾਫ ਬੋਲਣ ਵਾਲਾ। ਤੁਸੀਂ ਜੇ ਸ਼ਰੀਕ ਕਹਿੰਦੇ ਖਿਲਾਫ ਗੱਲ ਦੱਸੋ ਕਿਹੜੀ ਹੈ, 10 ਮਗਰਾਂ ਦੀ ਕੋਈ ਖਿਲਾਫ ਗੱਲ ਦੱਸੋ ਕਿਹੜੀ ਹੈ ਗੁਰਮਤਿ ਤੇ, ਫਿਰ ਸ਼ਰੀਕ ਕਹਿ ਸਕਦੇ। ਜਦ ਗੱਲ ਇੱਕ ਬੋਲਦੇ ਨੇ, ਸ਼ਰੀਕ ਉਹ ਹੁੰਦਾ ਜਿਹੜਾ ਮੁਖਾਲਫ ਤੇ ਖੜਾ ਹੋਵੇ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਅਸੀਂ ਸ਼ਰੀਕ ਤਾਂ ਕਹਿ ਦਿੱਤਾ, ਹੁਣ ਇਹਦੀ ਵਿਆਖਿਆ ਕਰਕੇ ਦਿਖਾਉਣ ਸ਼ਰੀਕ ਤੇ ਹੀ। ਸ਼ਰੀਕ ਹੁੰਦਾ ਕੌਣ, ਕਿਵੇਂ ਹੁੰਦਾ, ਕੀ ਕਰਦਾ ਹੁੰਦਾ, ਗਾਹਾਂ ਬੋਲਣ। ਹੁਣ ਇਹਨਾਂ ਨੂੰ ਮੈਂ ਪੁੱਛੂਗਾ ਸ਼ਰੀਕ ਕੀ ਹੁੰਦਾ, ਨਾਲ ਦੱਸੂਗਾ। ਭਾਸ਼ਾ ਇਹਨਾਂ ਨੂੰ ਪੜ੍ਹਾ ਕੇ ਛੱਡਾਂਗੇ ਤੁਰ ਸਹੀ। ਇਹ ਕੀ ਜਾਣਨ ਵਿਚਾਰੇ ਅਨਪੜ੍ਹ ਆਦਮੀ ਨੇ। ਹਾਂਜੀ,
ਸੁਖ ਸੰਤਾਂ ਕਰਨੰ ਦੁਰਮਤ ਦਰਨੰ।
ਦੇਖੋ ਕੀ ਹੈ ਕਹਾ, ਸੁਖ ਸੰਤਾਂ ਕਰਨ, ਸਿਰਫ ਸੰਤਾਂ ਨੂੰ ਸੁੱਖ ਕਰਦੀ ਹੈ, ਇਹੋ ਜਿਹਿਆਂ ਨੂੰ ਨਹੀਂ ਸੁੱਖ ਕਰਦੀ। ਇਹ ਆਪ ਸ਼ਰੀਕ ਨੇ ਸੱਚ ਦੇ, ਸੱਚ ਦੇ ਸ਼ਰੀਕ ਆਪ ਹੋਏ ਹੋਏ ਨੇ।
ਦੁਰਮਤ ਦਰਨੰ।
ਸੁਖ ਸੰਤਾਂ ਕਰਨ, ਸੰਤਾਂ ਦੇ ਹਿਰਦਿਆਂ 'ਚ ਸੁੱਖ ਪੈਦਾ ਕਰਦੀ ਹੈ ਗੁਰਮਤਿ, ਜਾਂ ਪ੍ਰਗਟ ਹੁੰਦੀ ਹੈ। ਆ ਜਿਹੜੇ ਦੁਰਜਨ ਨੇ ਉਹਨਾਂ ਨੂੰ ਤਾਂ ਦਲਣ ਵਾਲੀ ਹੈ ਇਹ। ਸੁਖ ਸੰਤਾਂ ਕਰਨ ਦੁਰਮਤ ਦਲਨ। ਦੁਰਮਤ ਹੈ ਨਾ ਜਿਹੜੀ ਅੱਜ ਇਹ ਦੁਰਮਤ, ਇਹ ਦੁਰਮਤ ਹੈ। ਉਹ ਜਿਹੜੀ ਦਸਮ ਗ੍ਰੰਥ ਨੂੰ ਕਿਤਾਬ ਲਿਖਦੇ ਨੇ, ਦੁਰਮਤ ਹੋਰ ਕੀ ਹੁੰਦੀ ਹੈ, ਹੋਰ ਕੀ ਹੋਊ ਇਹ ਤੋਂ? ਇੱਕ ਪਾਸੇ ਤਾਂ ਗੁਰੂ ਗ੍ਰੰਥ ਨੂੰ ਗੁਰੂ ਕਹਿੰਦੇ ਨੇ, ਇੱਕ ਪਾਸੇ ਉਹਦੀ ਲਿਖਤ ਨੂੰ ਕਿਤਾਬ ਕਹਿੰਦੇ ਨੇ। ਉਹ ਗੁਰੂ ਹੀ ਨਹੀਂ, ਉਹ ਗੁਰੂ ਕਾਹਦਾ ਹੋਇਆ ਫਿਰ? ਆਨੰਦ ਸਾਹਿਬ ਪੜ੍ਹ ਕੇ ਦੇਖੋ ਕੀ ਲਿਖਿਆ ਹੋਇਆ ਹੈ। ਆਵੋ ਸਿੱਖ ਸਤਿਗੁਰੂ ਕੋ ਪਿਆਰੇ ਹੋ ਗਾਵੋ ਸੱਚੀ ਬਾਣੀ।
ਸੱਚੀ ਬਾਣੀ।
ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਕੀ ਉਹ ਗੁਰੂ ਜੇ ਹੈ, ਉਹਦੀ ਬਾਣੀ ਹੈ, ਫਿਰ ਬਰਾਬਰ ਕਿਉਂ ਨਹੀਂ? ਮੈਨੂੰ ਇਹ ਦੱਸੋ, ਦੱਸੋ ਕਿਉਂ ਨਹੀਂ ਬਰਾਬਰ? ਉਹਦੀ ਵਜ੍ਹਾ ਦੱਸੋ, ਬਰਾਬਰ ਕਿਉਂ ਨਹੀਂ? ਕੋਈ ਉਹਦਾ ਵਿਰੋਧ ਕਰਦੀ ਹੈ, ਕੋਈ ਕੱਚ ਹੈ, ਕੋਈ ਪੱਕ ਹੈ, ਕਿਉਂ ਨਹੀਂ ਹੈ? ਇੱਕ ਇੱਕ ਗੱਲ ਦਾ ਜਵਾਬ ਮੰਗ ਲੈਣਾ, ਇਹਨਾਂ ਨੂੰ ਤਾਂ ਖਹਿੜਾ ਛਡਾਉਣਾ ਔਖਾ ਹੋ ਜਾਣਾ। ਹੁਣ ਜਿੰਨੇ ਵੀ ਬੈਠੇ ਨੇ, ਜਿੰਨਿਆਂ ਦੀ ਵੀ ਬਾਣੀ ਹੈ, ਸਾਰੇ ਗੁਰੂ ਨੇ। ਨਹੀਂ, ਉਹ ਕੱਢੋ ਬਾਹਰ ਫਿਰ, ਜੇ ਗੁਰੂ ਨਹੀਂ ਹਣੋ। ਬਾਣੀ ਦਾ ਗਾਵੋ ਗੁਰੂ ਕੇਰੀ।
ਗੁਰੂ ਕੇਰੀ।
ਜਿੰਨੀ ਗੁਰਬਾਣੀ ਹੈਗੀ ਸਾਰੀ ਗੁਰੂ ਦੀ ਹੈ। ਇਹ ਕੱਢ ਦੋ ਫਿਰ ਵਿੱਚੋਂ, ਸੱਤੇ ਬ੍ਰਹਮਣ ਦੀ ਕੱਢ ਦਿਓ, ਭੱਟਾਂ ਦੇ ਸਵਈਏ ਕੱਢ ਦਿਓ, ਭਗਤਾਂ ਦੀ ਬਾਣੀ ਕੱਢ ਦਿਓ, ਕੱਢ ਦਿਓ ਫਿਰ ਵਿੱਚੋਂ। ਉਹ ਤੁਸੀਂ ਮੁੰਦਾਵਣੀ ਕੱਢ ਕੇ ਦਿਖਾ ਦਿਓ ਜਿਹੜੀ ਗੁਰੂ ਕੀ ਬਾਣੀ ਉਹ ਹੈ ਨਹੀਂ। ਮੁੰਦਾਵਣੀ ਨਹੀਂ ਕੱਢ ਹੋਈ, ਕਿਸੇ ਨੇ ਪਾ ਤਾਂ ਦਿੱਤੀ, ਗੱਲਾਂ ਮਾਰਦੇ ਨੇ ਨਾ।
ਰਾਗਮਾਲਾ।
ਰਾਗਮਾਲਾ ਸੱਚ ਮੁੰਦਾਵਣੀ ਤੋਂ ਬਾਅਦ ਰਾਗਮਾਲਾ ਕੱਢ ਕੇ ਦਿਖਾ ਦੇਣੇ। ਇਹ ਗ੍ਰੰਥ ਧਰਮ ਗ੍ਰੰਥਾਂ ਦੇ ਵਿੱਚੋਂ ਕੋਈ ਅੱਖਰ ਕੱਢ ਲੈਣਾ ਜਿਹੜੀ ਮਜ਼ਾਕ ਗੱਲ ਸਮਝਦੇ ਨੇ। ਇਹ ਬਾਈਬਲ ਨਹੀਂ ਹੈਗੀ, ਬਾਈਬਲ ਕੋਈ ਧਰਮ ਦੀਆਂ ਕਹਾਣੀਆਂ ਨੇ, ਉਹ ਤਾਂ ਝੂਠੀਆਂ ਸਾਬਤ ਹੋ ਗਈਆਂ। ਇਹਨੂੰ ਝੂਠਾ ਸਾਬਤ ਕਰੋ ਤੁਸੀਂ, ਇਹਦਾ ਝੂਠ ਸਾਬਤ ਕਰੋ, ਫਿਰ ਦੇਖਾਂਗੇ ਗੱਲ ਕੀ ਹੈ। ਉਹਦਾ ਸਾਬਤ ਸਾਇੰਸ ਨੇ ਕਰਤਾ ਵੀ ਝੂਠ ਹੈ ਉਹ, ਇਹਨੂੰ ਸਾਬਤ ਕਰੋ ਵੀ ਝੂਠ ਹੈ।
ਆ ਗਏ ਘਰੋਂ ਉੱਠ ਕੇ। ਗਾਂਹ ਬੋਲਣਾ ਕਿਹਦਾ? ਉਹ ਅਸੀਂ ਤਾਂ ਚੁੱਪ ਕਰੇ ਤੇ ਜਾਣ ਕੇ ਸਾਨੂੰ ਸਭ ਪਤਾ ਵੀ ਕਿੰਨਾ ਕੁ ਪਾਣੀ ਇਹਨਾਂ ਚ। ਬਾਬਾ ਜੀ ਅਖੇ ਲੌਂਗੋਵਾਲ ਟਿੱਚ ਸਮਝਦੇ ਆ ਤੁਹਾਨੂੰ। ਕਹਿੰਦਾ ਬਾਬਾ ਜੀ ਸਾਰੀ ਲੌਂਗੋਵਾਲ ਨੂੰ ਟਿੱਚ ਸਮਝਦੇ, ਅਸੀਂ ਤਾਂ ਸਾਰਿਆਂ ਨੂੰ ਟਿੱਚ ਸਮਝਦੇ ਸੀ ਇਹਨਾਂ ਨੂੰ। ਇਹਨਾਂ ਨੂੰ ਪਤਾ ਕੀ ਹੈ ਵਿਚਾਰਿਆਂ ਨੂੰ। ਧਰਮ ਜਾਂ ਤੁਹਾਡਾ ਵਿਸ਼ਾ ਹੀ ਨਹੀਂ, ਤੁਸੀਂ ਪੰਗਾ ਕਿਉਂ ਲੈਂਦੇ ਹੋ? ਜੇ ਤੁਹਾਡਾ ਵਿਸ਼ਾ ਨਹੀਂ ਧਰਮ, ਪੰਗਾ ਕਿਉਂ ਲਿਆ ਤੁਸੀਂ? ਤੇ ਪੰਗਾ ਲੈ ਲਿਆ, ਆ ਜਾਓ ਫਿਰ ਹੁਣ। ਜਾਂ ਮੈਦਾਨ ਚ ਆ ਗਿਆ ਭਲਵਾਨ, ਇੱਕ ਤਾਂ ਭਲਵਾਨ ਭਲਵਾਨੀ ਕਰਦਾ, ਇੱਕ ਆ ਗਿਆ ਉਹੀ, ਉਹ ਤਾਂ ਫਿਰ ਧਸੋ ਕੇ ਛੱਡੂਗਾ ਹੁਣ ਉਹ। ਜਾਂ ਤਾਂ ਅਖਾੜੇ 'ਚ ਭੱਜੂਗਾ, ਕੰਨਾਂ ਨੂੰ ਹੱਥ ਲਾ ਕੇ ਨਹੀਂ ਛੱਡੂਗਾ, ਧਸੋ ਕੇ ਉਹ। ਉਹ ਕਸਰ ਕਿਵੇਂ ਛੱਡ ਦੂਗਾ? ਆਇਆ ਕਿਉਂ ਮੈਦਾਨ 'ਚ, ਕਿਉਂ ਆਇਆ ਤੂੰ? ਤੈਨੂੰ 9 ਸਾਲ ਹੋ ਗਏ ਥਾਪੀਆਂ ਲਾਉਂਦੇ ਨੂੰ, ਆ ਮੈਦਾਨ 'ਚ ਹੁਣ ਤੈਨੂੰ ਦੱਸੀਏ। ਸਾਬਤ ਕਰ ਵੀ ਕੀ ਕੱਚ ਹੈ, ਕੱਚ ਸਾਬਤ ਕਰੇ ਕਿੱਥੇ? ਚਾਹੇ ਕਿਸੇ ਦੀ ਵੀ ਹੈ ਬਾਣੀ, ਗੁਰੂ ਦੀ ਹੈ ਉਹ, ਜੇ ਕੱਚ ਨਹੀਂ ਹੈ ਉਹ 'ਚ। ਇਸ ਕਸੌਟੀ ਨਾਲ ਪਈ ਹੈ ਸਾਰੀ ਬਾਣੀ ਆਦਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਈ ਹੈ ਨਾ। ਸਾਰੇ ਦਾ ਗੁਰੂ ਨਹੀਂ ਹੋਇਆ ਉਹ, ਸੁੰਦਰ ਗੁਰੂ ਸੀਗਾ, ਪਰ ਉਹ ਵੀ ਗੁਰੂ ਦੀ ਬਾਣੀ ਹੈ। ਬਾਣੀ ਦਾ ਗਾਵੋ ਗੁਰੂ ਕੇਰੀ। ਗੁਰੂ ਹੋਰ ਹੁੰਦਾ ਹੈ, ਬਾਣੀ ਗੁਰੂ ਕੇਰੀ ਹੁੰਦੀ ਹੈ, ਬਾਣੀ ਗੁਰੂ ਨਹੀਂ ਹੁੰਦੀ। ਇਹ ਗੁਰਬਾਣੀ ਜਿਹੜੀ ਅਸੀਂ ਗਾਉਂਦੇ ਆ, ਇਹ ਗੁਰੂ ਕੇਰੀ ਹੈ, ਆਪ ਗੁਰੂ ਨਹੀਂ ਹੈ। ਅਗੇ ਜਿਹਨੂੰ ਗੁਰਿਆਈ ਦੇ ਦਿੱਤੀ, ਤੁਸੀਂ ਦੇ ਦਿੱਤੀ ਗੁਰਿਆਈ, ਦੇ ਕੇ ਦਿਖਾਓ ਕਿ ਮੈਂ ਦੇ ਦੂੰਗੇ। ਗੁਰਬਾਣੀ 'ਚ ਇੰਨਾ ਕੁਝ ਲਿਖਿਆ ਹੈ, ਇਹਨਾਂ ਦੀ ਮੱਤ ਮਾਰੀ ਜਾਣੀ ਹੈ। ਮੱਤ ਤਾਂ ਪਹਿਲਾਂ ਹੀ ਮਾਰੀ ਹੋਈ ਹੈ ਇਹਨਾਂ ਨੂੰ। ਹੁਣ ਪਤਾ ਲੱਗੂ ਸਾਡੇ ਪੱਲੇ ਹੀ ਕੱਖ ਨਹੀਂ ਹੈ। ਬਾਣੀ ਦਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਇਹ ਬਾਣੀਆਂ ਸਾਰੀਆਂ ਦੇ।